ਹੈਲੋ ਸਸਿਕਾ ਸਾਰਿਆਂ ਨੂੰ ਸੁਖ ਬਲੌਗਸ ਬੋਪਰਾ ਚੈਨਲ ਦਾ ਸਵਾਗਤ ਹੈ YouTube ਫੈਮਿਲੀ ਦਾ ਸਾਰਾ ਠੀਕ ਠਾਕ ਹੋ ਦੇਖਦੇ ਸਾਰਾ ਸਸਿਕਾ ਜੀ ਮੇਰੇ Facebook ਵਾਲੇ ਜਿੰਨੇ ਪੈਣਪਰਾ ਸਾਡੇ ਨਾਲ ਜੁੜੇ ਆ ਸਾਡੇ ਪੇਜ ਨਾਲ ਸਾਰਿਆਂ ਦਾ ਤਨ ਤੇ ਦਿਲੋਂ ਧੰਨਵਾਦ ਤੇ ਸਾਡੇ Facebook ਨੂੰ ਮਤਲ ਦੇਖਦੇ ਆ ਪੇਜ ਨੂੰ ਔਰ ਸਾਡੇ YouTube ਚੈਨਲ ਸੁਖ ਬਲੌਗਸ ਬੋਪਰਾ ਚੈਨਲ ਨੂੰ ਦੇਖਦੇ ਆ YouTube ਤੇ ਜਾ ਕੇ ਬਲੌਗ ਦੇਖਦੇ ਹਨ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਸ਼ਾਮ ਦਾ ਹੋ ਗਿਆ ਟਾਈਮ ਤੇ ਅਸੀਂ ਮੈਂ ਤਾਂ ਸਬਜ਼ੀਆਂ ਆਏ ਆ ਖੂ ਤੇ ਪੱਠੇ ਵੱਢਣ ਤੇ ਦੇਖੋ ਉਹਨਾਂ ਨੇ ਸਾਰੇ ਪਾਸੇ ਦਰ ਗੀੜੀ ਮਾਰਨੀ ਘੁੰਮਣਾ ਫਿਰਨਾ ਆ ਤੇ ਤੁਹਾਨੂੰ ਪਤਾ ਨਾ ਜੀਵਿਦਾਰ ਨੂੰ ਘੁੰਮਣ ਦਾ ਬਹੁਤ ਸ਼ੌਂਕ ਹੁੰਦਾ ਬੰਨੇ ਬੰਨੇ ਦੇਖਣਾ ਫਸਲ ਨੂੰ ਆ ਦੇਖਣਾ ਵੀ ਚਾਹੀਦਾ ਹੈ ਨਾ ਜਿਹੜੀ ਆਪਾਂ ਬੱਚਿਆਂ ਵਾਂਗੂ ਫਸਲ ਨੂੰ ਪਾਲਣਾ ਹੈ ਨਾ ਛੋਟੇ ਤੋਂ ਲੈ ਕੇ ਵੱਡੇ ਤੱਕ ਉਹਨੂੰ ਦੇਖਣਾ ਖਾਦਾ ਦਵਾਈਆਂ ਪਾਉਣੀ ਆ ਤੇ ਪੂਰੀ ਕੇਅਰ ਹੁੰਦੀ ਆ ਤੇ ਖੇਤੀ ਵੀ ਐਵੇਂ ਨਹੀਂ ਹੁੰਦੀ ਹੈਗੀ ਤੇ ਸਾਰਾ ਕੁਝ ਦੇਖਣਾ ਪੈਂਦਾ ਆ ਤੇ ਨਾਲ ਆਪਾਂ ਵੀ ਹੈਲਪ ਕਰਾਈਦੀ ਹੈ ਨਾ ਤੇ ਆਪਣੇ ਘਰ ਦੇ ਕੰਮ-ਕਾਰ ਚ ਕੋਈ ਸ਼ਰਮ ਨਹੀਂ ਹੈਗੀ ਤੇ ਡਟ ਕੇ ਕੰਮ ਕਰਾਈਦੇ ਨਾਲ ਘਰ ਦੇ ਪਸ਼ੂਆਂ ਦੇ ਹੈ ਨਾ ਔਰ ਖੂਤੇ ਵੀ ਕਰਾਈਦੇ ਆ ਤੇ ਕਿਉਂਕਿ ਸਾਰੇ ਕੰਮ-ਕਾਰ ਹੱਥੀਂ ਕੱਢੇ ਆ ਸਾਡੇ ਭਰਾ ਸਾਨੂੰ ਦੇਖਦੇ ਆ ਬਾਹਰ ਉਪਦੇਸ਼ ਚ ਹੈ ਨਾ ਖਾਨਕਿਆਂ ਤੋਂ ਔਰ ਸਾਡੇ ਰਿਸ਼ਤੇਦਾਰ ਸਾਡੇ ਬਲੌਗ ਦੇ ਉਹ ਦੇਖਦੇ ਮੇਰੇ ਭੈਂਜੀ ਹੋਣੀ ਫਰਾਂਸ ਤੋਂ ਸਾਡੇ ਵੱਡੇ ਭੈਂਜੀ ਹੈਨਾ ਤੇ ਵਧੀਆ ਲੱਗਦਾ ਜਦੋਂ ਸਾਨੂੰ ਦੱਸਦੇ ਸਾਡੇ ਵਲੌਗ ਵਧੀਆ ਹੁੰਦੇ ਆ ਤੇ ਸਾਡੇ ਵਲੌਗ ਇਦਾਂ ਹੀ ਜੀ ਖੇਤੀਬਾੜੀ ਵਾਲੇ ਬਸ ਹੁੰਦੇ ਆ ਸਿੰਪਲ ਜੀ ਸਾਡੀ ਲਾਈਫ ਹੈ ਪਿੰਡਾਂ ਵਾਲੀ ਇਹੇ ਬਸ ਤੁਹਾਨੂੰ ਦਿਖਾਉਨੇ ਆ ਤਾਂ ਹੁਣ ਅਸੀਂ ਵੱਢ ਲੈਣੇ ਪੱਠੇ ਤੇ ਪੱਠੇ ਵੀ ਅੱਜ ਅਜ ਵੀ ਆ ਤੇ ਇਹ ਵੱਢਣੀ ਅੱਜ ਆ ਸਾਰਾ ਬੰਨਾ ਆਪਾਂ ਵਿਹਲਾ ਕਰ ਲੈਣਾ ਅੱਜ ਹੈਨਾ ਤਾਂ ਕੁਛ ਓਟ ਓਟਾ ਤੇ ਦੋ ਪਿੰਡਾ ਵੱਢ ਲੈਣੀਆਂ ਆ ਤੇ ਜੱਟੀ ਨਾਲ ਪੱਠੇ ਵਡਾਉਗੀ ਜੱਟ ਦੇ ਅੱਜ ਫਿਰ ਹੈਨਾ ਤੇਨੇ ਨਾਲ ਪੂਰੀ ਹੈਲਪ ਕਰਾਉਗੀ ਤੇ ਉਧਰ ਦੇਖੋ ਸਾਡੇ ਹਨਾ ਸਾਗ ਖਤਮ ਹੋ ਗਿਆ ਤਾਂ ਪਗਾਰਾ ਆ ਤੇ ਹੁਣ ਸਰੋਂ ਦੇ ਫੁੱਲ ਨਿਕਲੇ ਪੀਲੇ ਪੀਲੇ ਕਿੰਨੇ ਸੋਹਣੇ ਲੱਗਣ ਡੇ ਆ ਤੇ ਨਾਲ ਆ ਮੂੰਗਰੇ ਮੂਲੀਆਂ ਦੇ ਜਿਹੜੇ ਹੁੰਦੇ ਪੱਤੇ ਹਨਾ ਪੱਤੇ ਮਤਲਬ ਨਿਕਲਦੇ ਫੁੱਲ ਤਾਂ ਉਹਨੂੰ ਮੂੰਗਰੇ ਕਹਿੰਦੇ ਹਨਾ ਤੇ ਇਹਨੂੰ ਵੀ ਵੀ ਪੈ ਗਿਆ ਜੋ ਵੀ ਨੂੰ ਵੀ ਆ ਦੇਖੋ ਆ ਜਵੀ ਨੂੰ ਵੀ ਵੀ ਪੈ ਗਿਆ ਮੈਂ ਇਧਰ ਬੰਨਾ ਸਾਰੇ ਬੜਦੀਆਂ ਤੁਸੀਂ ਇਧਰ ਵੱਢ ਲੋ जो कि लंबी हो गई मुंडे मुंडी बढ़ हो जानी है और टोटा सारे बढ़ मिल के बढ़ा में बैठे तो थक जाऊंगे ना फिर मैं ਵੀਰੇ ਬੋਲਦੀ ਆ ਆ ਸਬਜ਼ੀ ਖਾਣੀ ਮੁੰਗਰੀਆਂ ਵੀ ਹੈਨਾ ਤੇ ਮਗਾਂ ਸਬਜ਼ੀ ਬੜੀ ਕਰਾਰੀ ਜੀ ਵਧੀਆ ਬਣਦੀ ਏ ਓਕੇ ਬਣਦੀ ਕਿਦਾਂ ਹੈਨਾ ਤੇ ਕਿਤੇ ਇਹਦਾ ਪਗਾਰਾ ਪਤਾ ਹੈਗਾ ਵਾ ਖਾਣਨਾ ਜ਼ਰੂਰ ਸਾਗੇ ਤੇ ਹੈਗਾ ਪਤਾ ਪਗਾਰਾ ਜੇ ਲਓ ਮੜ ਲਿਆ ਲਿਓ ਮੈਂ ਵੱਡਾ ਹਾਂ। ਹਾਂ। ਦਾਤੀ ਸਰ ਮਦਦ ਤੋਂ ਨਹੀਂ ਮਸਲੀਂਦਾ। ਪਰ ਕੋਸ਼ਿਸ਼ ਕਰਨੀ ਚਾਹੀਦੀ ਆ। ਮੈਂ ਨੇ ਦੇਖਣਾ ਦਾਤੀ ਇਦਾਂ ਦੀ। ਦਾਤੀ ਬਹੁਤ ਸੋਹਣੀ ਲੇਤੀ ਦਾਤੀ ਆ। ਦੂਜੀ ਆ ਪੜੇ ਲੈਣੇ ਆ ਦਾਤੀ ਤੇ ਉਹ ਐਵੇਂ ਪੱਠੇ ਵੱਢ ਹੁੰਦੇ ਇਹਦੇ ਨਾਲ। ਕੀ ਕਰਾਂਗਾ ਮੈਂ ਹੁਣ? ਕੁਛ ਨਹੀਂ ਬੰਦ ਕਰ ਦੇਣੀ ਆ। ਓਕੇ ਸਾਸਤ੍ਰੀ ਕਾਲ ਜੀ ਸਾਡੇ ਵਲੌਗ ਦੇਖਿਆ ਕਰੋ ਜੀ Facebook ਵਾਲੇ ਫੈਮਿਲੀ ਜੀ। ਹਾਂਜੀ ਅਸੀਂ ਹੁਣ ਖੂਤੋਂ ਆ ਗਏ ਆ ਤੇ ਖੂਤੋਂ ਆ ਕੇ ਜਿਹੜੇ ਪੱਠੇ ਪੈਸੀ ਉਹ ਪਸੂਨ ਪਾਉਂਦੇ ਆ। ਤੇ ਹੋਰ ਕੁਤਰ ਕੇ ਰੱਖ ਲਏ ਸਵੇਰ ਲਈ ਤੇ ਹੋਰ ਬਾਕੀ ਜਿਹੜੇ ਘਰ ਦੇ ਕੰਮ ਕਰਨ ਕਿ ਮੋਟੀ ਮਰੀਆਂ ਭੈਣਾਂ ਜਿਹੜੇ ਹੁੰਦੇ ਨਾ ਰੋਟੀ ਪਾਣੇ ਦਾ ਰੋਟੀ ਦੇ ਰੋਟੀ ਟੁੱਕਦੇ ਉਹ ਵੀ ਕਰਕੇ ਰੱਖ ਲਿਆ ਤਾਂ ਆਟਾ ਵੀ ਕਣ ਕੇ ਰੱਖ ਲਿਆ ਸਬਜ਼ੀ ਬਣਾ ਲਈ ਤੇ ਜਦੋਂ ਖਾਣੀ ਆ ਤੇ ਉਦੋਂ ਗਰਮ ਗਰਮ ਆਪਾਂ ਰੋਟੀ ਬਣਾ ਲਈ ਦੀ ਆ ਤੇ ਪਹਿਲਾਂ ਨਹੀਂ ਸੀ ਬਣਾ ਕੇ ਰੱਖੀ ਦੀ ਹੈਗੀ ਤੇ ਠੰਡੀ ਹੋ ਜਾਂਦੀ ਆ ਤੇ ਤਾਜ਼ਾ-ਤਾਜ਼ੀ ਫਲਕੇ ਬਣਾ ਲੀਦੇ ਆ ਤਾਂ ਸੋਹਣੇ ਖਾ ਹੋ ਜਾਂਦੇ ਆ ਨਾ ਤੇ ਦੇਖੋ ਜੀ ਹੁਣ ਕਿਹੜਾ ਚੁੱਲ੍ਹੇ ਤੇ ਅੱਗ ਬਾਲਣੀ ਹੁੰਦੀ ਕਹਿੰਨਾ ਫਟਾਫਟ ਤੁਸੀਂ ਰੋਟੀ ਪਕਾ ਕੇ ਰੱਖ ਲੇ ਪਹਿਲਾਂ ਹੁੰਦਾ ਸੀਗਾ ਪਿੱਟਿਆਂ ਰੋਟੀ ਪਕਾ ਕੇ ਰੱਖ ਚੁੱਲ੍ਹੇ ਤੇ ਕਹਿੰਨਾ ਅੱਗ ਬਾਲਦੀ ਆ ਨਾ ਤੇ ਹੁਣ ਗੈਰਸੇ ਮੋਜਾਂ ਹੀ ਮੋਜਾਂ ਹੁਣ ਤਾਂ ਕੰਮਕਾਰ ਢਿੱਖ ਚਲੀ ਹੈ ਨਹੀਂ ਕਿਸੇ ਨੂੰ ਕਿਸੇ ਕੰਮ ਦੀ ਹੈ ਨਾ ਤੇ ਕੰਮ ਸਾਰੇ ਸੌਖੇ ਹੋ ਗਏ ਆ ਤੇ ਚਲੋ ਖੈਰ ਵਧੀਆ ਤੇ ਜਿਨ੍ਹਾਂ ਨੇ ਖੇਚਲਾਂ ਦੇਖੀਆਂ ਹੁੰਦੀਆਂ ਨਾ ਔਖੇ ਟਾਈਮ ਦੇਖੇ ਹੁੰਦੇ ਹੋ ਪਰ ਔਖੇ ਟਾਈਮ ਭੁੱਲ ਦੇਣਾ ਭੁੱਲਨੇ ਚਾਹੀਦੇ ਆ ਇਨਸਾਨ ਨੂੰ ਆਪਣੀ ਔਕਾਤ ਕਦੇ ਨਹੀਂ ਭੁੱਲਣੀ ਚਾਹੀਦੀ ਹੈ ਨਾ ਪਹਿਲਾਂ ਕੀ ਸੀ ਉਹ ਕਿਦਾਂ ਦਾ ਕਿਦਾਂ ਦੇ ਨਹੀਂ ਸੀਗਾ ਨਾ ਪਰ ਕਈ ਆਪਣੀ ਔਕਾਤ ਭੁੱਲ ਜਾਂਦੇ ਆ ਚਲੋ ਖੈਰ ਸਾਰੀ ਕੁਝ ਨਹੀਂ ਹੁੰਦੀ ਹੈਗੇ ਕਈ ਐਨੇ ਉੱਚੇ ਹੋ ਕੇ ਵੀ ਨਹੀਂ ਵਹ ਰਹਿੰਦੇ ਨਾ ਜਿੱਦ ਤੱਕ ਇਹ ਕਹਿੰਦੇ ਨੇ ਨਾ ਸਿਆਣੇ ਮੰਨੀਵੇਂ ਮਤ ਉੱਚੀ ਤੇ ਮਨ ਆਪਣਾ ਨਹੀਂ ਮਾਰਖੋ ਤੇ ਮਤ ਉੱਚੀ ਰੱਖੋ ਹਨਾ ਤੇ ਹਰੇਕ ਦੀ ਰਿਸਪੈਕਟ ਕਰੋ ਰਿਸਪੈਕਟ ਦੇਵੋ ਔਰ ਸਪੈਕਟ ਕਰੋ ਤੇ ਅੱਜ ਕੱਲ ਪੜੇ ਲਿਖੇ ਦੀ ਇਹ ਨਿਸ਼ਾਨੀ ਹੁੰਦੀ ਆ ਦੇਖੋ ਥੋੜਾ ਮੈਂ ਕਿ ਆਰੈਸਟ ਕਰ ਲਵਾ ਮੈਂ ਤੇ ਸਾਲ ਲਲਮਾ ਥੋੜੀ ਜਿੱਦਾਂ ਕੱਲ ਦਿਨ ਛਪਨ ਵਾਲਾ ਹੀ ਆ ਹੁਣ ਤੇ ਆ ਦੇਖੋ ਕਿਦਾਂ ਸੂਰਜ ਚਮਕਣ ਡਿਆ ਇੱਥੇ ਕਿਰਦਨ ਗਿਆ ਤੇ ਅੱਜਕੱਲ ਮੱਛਰ ਮੱਖੀ ਵੀ ਬਹੁਤ ਵੇ ਸ਼ਾਮ ਨੂੰ ਜਾਣਦਾ ਕਿਤੇ ਹੈ ਨਾ ਹੈ ਹੀ ਨਹੀਂ ਜਾਣਦਾ ਬਣਦਾ ਪ੍ਰੋਗਰਾਮ ਹੈ ਨਾ ਜਦੋਂ ਆਪਾਂ ਘਰੋਂ ਬਾਹਰ ਨਿਕਲਦੇ ਆ ਤੇ ਆਪਣੇ ਅੱਖਾਂ 'ਚ ਮਛਰੀ ਪੈਂਦੀ ਆ ਤੇ ਕੋ ਜਾਲੀ ਆਉਂਦੀ ਹੁੰਦੀ ਉਹ ਆਪਾਂ ਨੂੰ ਲੈਣੀ ਚਾਹੀਦੀ ਆ ਤੇ ਉਹਨਾਂ ਮੱਛਰ ਜਿੱਦਾ ਕਹ ਲੋ ਵੀ ਨਹੀਂ ਆਉਂਦਾ ਹੈਗਾ ਤੇ ਬਹੁਤ ਹੋਰ ਤਰ੍ਹਾਂ ਦੀ ਸਮੈਲ ਆਉਂਦੀ ਆ ਹਾਂ ਤੂੰ ਰਹਿ ਗਈ ਸੀਗੀ ਲੱਭਦੀ ਆਈਏ ਵੀ ਬੇੜੇ 'ਚ ਹੈ ਨਹੀਂ ਬੈਠੀ ਹੈਗੀ ਤੇ ਮੈਂ ਇਧਰ ਆ ਗਈ ਚਲੋ ਮੈਂ ਕਿਹਾ ਹੁਣ ਦੇਖੀ ਥੋੜਾ ਹਾਲ ਦਾ ਵਾਲਾ ਹਨਾ ਦੇਖਦੇ ਆ ਤੇ ਇਹਨਾਂ ਅੰਦਰ ਬੈਠ ਕੇ ਜਾਂ ਕਿਦਾਂ ਵੀ ਆ ਤੇ ਨਹੀਂ ਵਧੀਆ ਲੱਗਦਾ ਹੈਗਾ ਤੇ ਥੋੜਾ ਮਾਹੌਲ ਦੇਖਦੇ ਆ ਮੌਸਮ ਕਿੰਨਾ ਸੋਹਣਾ ਨੀਲਾ ਨੀਲੇ ਬੱਦਲ ਆ ਤੇ ਆ ਦੇਖੋ ਬੱਦਲ ਕਿੰਨੇ ਸੋਹਣੇ ਨੀਲੇ ਨੀਲੇ ਜਾਏ ਆ ਨਾ ਤੇ ਵਧੀਆ ਮਾਹੌਲ ਆ ਤੇ ਮਨ ਹੋਰ ਥਾਂ ਪੈ ਜਾਂਦਾ ਤੇ ਅੱਜ ਪਤਾ ਜਨ ਸਾਰੇ ਕੁਝ ਨਹੀਂ ਹੈਗੇ ਹਾਂ ਸਵੀਟੀ ਚਲ ਗਈ ਉਧਰ ਨੂੰ ਜਦ ਕਾ ਰੋਤ ਉੱਪਰ ਗਾਰੇ ਫੁੱਟਨ ਦੀ ਆ ਹੁਣ ਸਾਰੇ ਤਕਰੀਬਨ ਰਖਤ ਖੋਟੀ ਗਏ ਆ ਦੇਕਾਂ ਤੂਤ ਹੈ ਨਾ ਤੇ ਰੋਤ ਰੋਤੇ ਸਾਡੀ ਗੱਲ ਆ ਤਾਂ ਆ ਸਾਡੇ ਨਾ ਆਟੋਮੈਟਿਕ ਬਹੁਤ ਵਧੀਆ ਜਣੀ ਪੌੜੀਆਂ ਬਣਈ ਜਦੋਂ ਨਾ ਅਟੈਚਮੈਂਟ ਹੋਈ ਆ ਤੇ ਰਸੋਈ ਦੇ ਨਾਲ ਬਾਥਰੂਮ ਦੀ ਤੇ ਆਟੋਮੈਟਿਕ ਬਣ ਗਈ ਤੇ ਬੈਠਣ ਨੂੰ ਬਹੁਤ ਵਧੀਆ ਐ ਤੇ ਇੱਕ ਕੁਰਸੀ ਲੋੜ ਨਹੀਂ ਪੈਂਦੀ ਹੈਗੀ ਤਾਂ ਦੇਖੋ ਪੌੜੀਆਂ ਆਟੋਮੈਟਿਕ ਚਾਰ ਪੌੜੀਆਂ ਬਣ ਗਈਆਂ ਟੈਚਮੈਂਟ ਨਾਲ ਹੋ ਗਈ ਇਹ ਬਾਥਰ ਰਸੋਈ ਦੀ ਨਾ ਤੇ ਕਈ ਵਾਰ ਆਪਾਂ ਸੋਚਿਆ ਨਹੀਂ ਹੁੰਦਾ ਕੰਮ ਹੋ ਜਾਂਦਾ ਆ ਤੇ ਕਈ ਵਾਰ ਇਹ ਸੋਚੇ ਕੰਮ ਹੋ ਹੀ ਨਹੀਂ ਹੁੰਦੇ ਹੈਗੇ ਨਾ ਤੇ ਤੁਹਾਨੂੰ ਮਸ਼ੀਨ ਦੀ ਆਵਾਜ਼ ਹੁੰਦੀ ਹੁੰਦੀ ਟੈਲਾਂ ਲੱਗੇ ਸਾਡੇ ਗਵੰਡੀਆਂ ਦੇ ਤੇ ਅੱਜ ਕੱਲ ਟੈਲਾਂ ਦਾ ਵੀ ਬਹੁਤ ਟ੍ਰੈਂਡ ਹੈ ਨਾ ਟੈਲ ਦਾ ਇਹ ਹੁੰਦਾ ਵੀ ਵਿੱਚ ਕਹਿ ਲਓ ਵੀ ਉੱਪਰ ਪਾਣੀ ਰੁਕੇ ਇਹਦੇ ਤੇ ਫਿਰ ਕੋਈ ਡਰ ਨਹੀਂ ਹੈਗਾ ਜਦੋਂ ਮਾੜੇ ਪਾਣੀ ਰੁਕ ਗਿਆ ਤੇ ਫੇਰ ਕੰਮ ਖਰਾਬ ਆ ਜਾਂਦਾ ਆਪਣੇ ਕੰਮ ਨੇ ਬਹਾਰ ਆਇਆ ਤੇ ਕੰਮ ਨੇ ਵਧੀਆ ਸਾਰੇ ਕੰਮਕਾਰ ਹਨਾ ਤੇ ਕੰਮ ਨੂੰ ਸਲਾਮਾ ਬੰਦੇ ਦੇ ਕੰਮ ਤੋਂ ਹੀ ਬੰਦੇ ਦੀ ਪਛਾਣ ਹੁੰਦੀ ਹੈ ਨਾ ਕਿ ਕਿਹੜਾ ਕੰਮ ਕਰਦਾ ਉਹ ਕਿਹੜਾ ਨਹੀਂ ਹੈ ਨਾ ਤੇ ਇਦਾਂ ਆ ਕੰਮ ਹਮੇਸ਼ਾ ਵਧੀਆ ਕਰੋ ਜਿਹੜੀ ਰਹਿੰਦੀ ਦੁਨੀਆ ਸਲਾਮਾ ਕਰਦਾ ਟੀ ਕੰਮਾਂ ਨੂੰ ਹਨਾ ਕੰਮ ਇਹਦੇ ਕਰਕੇ ਜਾ ਦੁਨੀਆ ਤੋਂ ਇੱਕ ਯਾਦਗਾਰ ਬਣ ਜੇ ਤੇ ਕੀ ਗੱਲ ਆ ਭੈਣ ਜੀ ਉਧਰ ਗੱਲਾਂ ਕਰਨ ਦੇ ਆ ਤੇ ਦੇਖੋ ਜੀ ਜੇ ਸਾਡੇ ਬਲੌਗ ਦੇਖਦੇ ਆ ਉਹਨਾਂ ਨੂੰ ਫੁੱਲ ਵਾਚ ਕਰਦੇ ਆ ਨਾ ਤੇ ਤੁਹਾਨੂੰ ਵਧੇ ਲੱਗਦਾ ਤੁਸੀਂ ਸਬਸਕ੍ਰਾਈਬ ਵੀ ਕਰਦੇ ਮੇਰੇ ਚੈਨਲ ਨੂੰ ਆਲ ਨੂੰ ਪ੍ਰੈਸੂਟ ਕਰ ਲਿਆ ਕਰੋ ਤਾਂ ਜੋ ਆਉਣ ਵਾਲੇ ਵੀਡੀਓ ਮੇਰੀਆਂ ਜਿਹੜੀਆਂ ਵੀ ਅਪਲੋਡ ਕਰਿਆ ਕਰੂੰਗੀ ਤਰ ਹੱਦ ਤੱਕ ਸਾਰੇ ਆ ਜਾ ਕਰਨਗੇ ਹਨਾ ਤੇ ਇਦਾਂ ਤੇ ਵੀਡੀਓ ਨੂੰ ਲਾਈਕ ਜਰੂਰ ਕਰਦਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰਦਿਆ ਕਰੋ ਤੇ ਸੋਣਾ ਕਮੈਂਟ ਕਰਦਿਆ ਕਰੋ ਤੇ ਸਾਨੂੰ ਪਤਾ ਲੱਗਦਾ ਸਾਡੇ ਬਲੌਗ ਦੰਦੇ ਆ ਤੇ ਤੁਹਾਡੇ ਲਈ ਕੱਲ ਫਿਰ ਨਵਾਂ ਬਲੌਗ ਲੈ ਕੇ ਆਵਾਂਗੇ ਤੇ ਲੱਗੇ ਖੜਖੜ ਦੀ ਆਵਾਜ਼ ਆਉਂਦੀ ਸੁਣਦਾ ਨਹੀਂ ਕੁਝ ਵੀ ਸਸਿਕਾ ਸਾਰਿਆਂ ਨੂੰ ਕਿ ਬਾਈ ਜੀ